ਕਾਲਾ ਸੰਘਿਆਂ ਵਿਖੇ ਬਿਜਲੀ ਘਰ ਦੇ ਨੇੜੇ ਚਲਦੇ ਟਰੱਕ ਨੂੰ ਲੱਗੀ ਅੱਗ, ਟਰੱਕ ਸੜ ਕੇ ਸੁਆਹ, ਜਾਨੀ ਨੁਕਸਾਨ ਹੋਣ ਤੋਂ ਬਚਾਅ। ਜ਼ਿਲ੍ਹਾ ਕਪੂਰਥਲਾ ਦੇ ਅਧੀਨ ਪੈਂਦੇ ਪਿੰਡ ਕਾਲਾ ਸੰਘਿਆਂ ਵਿੱਚ ਬਿਜਲੀ ਘਰ ਦੇ ਨੇੜੇ ਕਾਲਾ ਸੰਘਿਆਂ ਵੱਲੋਂ ਜਲੰਧਰ ਵੱਲ ਨੂੰ ਜਾ ਰਹੇ ਚਲਦੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਟਰੱਕ ਭਿਆਨਕ ਅੱਗ ਦੀ ਲਪੇਟ ਵਿੱਚ ਆ ਗਿਆ ਤੇ ਟਰੱਕ ਦੇ ਭਾਂਬੜ ਮੱਚ ਗਏ। ਅੱਗ ਦੀ ਲਪੇਟ ਵਿੱਚ ਆਇਆ ਟਰੱਕ ਸੜ ਕੇ ਸੁਆਹ ਹੋ ਗਿਆ। ਇਸ ਹਾਦਸੇ ਵਿੱਚ ਟਰੱਕ ਡਰਾਈਵਰ ਤੇ ਲੇਬਰ ਨੇ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਬਚਾਈਆਂ। ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਕਾਲਾ ਸੰਘਿਆਂ ਪੁਲਿਸ ਚੌਂਕੀ ਦੇ ਮੁਲਾਜ਼ਮ ASI Lakhwinder Singh ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਉਹਨੂੰ ਅੱਗ ਲੱਗ ਗਈ ਯਾਰ। ਅਸੀਂ ਚੰਗੇ ਭਲੇ ਆਉਂਦੇ ਸੀ ਗੱਡੀ ਖਾਲੀ ਕਰਕੇ, ਆਪਣੇ ਕੀ ਨਾਮ ਜਮਸ਼ੇਰ ਤੋਂ ਖਾਦ ਖਾਲੀ ਕਰਕੇ ਆਉਂਦੇ ਸੀਗੇ। ਇੱਥੇ ਆਏ ਆ, ਚੰਗੇ ਭਲੇ ਆਏ ਆ, ਇਹਨੂੰ ਅੱਗ ਲੱਗ ਗਈ ਅਚਾਨਕ ਹੀ।
ਅੱਜ ਇੱਕ ਟਰੱਕ ਜਿਹੜਾ ਇਹ ਜਲੰਧਰ ਸਾਈਡ ਤੋਂ ਵਾਇਆ ਕਾਲਾ ਸੰਘਿਆ ਹੁੰਦਾ ਹੈ ਕਪੂਰਥਲੇ ਜਾਣਾ ਸੀ, ਜਿਸ ਦਾ ਡਰਾਈਵਰ ਹੈਗਾ ਬਲਜੀਤ ਸਿੰਘ, ਜਿਹਨੂੰ ਚਲਾ ਰਿਹਾ ਸੀਗਾ। ਇਹ ਖਾਦ ਕਿਤੇ ਅਨਲੋਡ ਕਰਕੇ ਆਇਆ ਜਲੰਧਰ ਸਾਈਡ, ਪਤਾ ਨਹੀਂ ਕਿੱਥੇ ਕਰਕੇ ਆਇਆ। ਇਹਨੂੰ ਅਚਾਨਕ ਇੱਥੇ ਬਿਜਲੀ ਘਰ ਕਾਲਾ ਸੰਘਿਆ ਨੇੜੇ ਅੱਗ ਲੱਗ ਗਈ ਤੇ ਇਹਨੂੰ ਅੱਗ ਲੱਗੀ ਤੇ ਫਾਇਰ ਬ੍ਰਿਗੇਡ ਨੂੰ ਮੌਕੇ 'ਤੇ ਬੁਲਾ ਕੇ ਅੱਗ ਬੁਝਾ ਦਿੱਤੀ ਗਈ ਹੈ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਆਵਾਜਾਈ ਬਹਾਲ ਹੈ।